Ready start. ਉਂਝ ਤਾਂ ਲੋਕ ਮੁੰਬਈ ਬਾਰੇ ਕਾਫੀ ਕੁਝ ਜਾਣਦੇ ਹਨ ਡੰਡੀ। ਇਥੇ ਕਈ ਲੋਕਪ੍ਰਿਯ ਰੈਸਟੋਰੈਂਟ, ਮਾਲ ਅਤੇ ਆਕਰਸ਼ਕ ਸਥਾਨ ਹਨ ਡੰਡੀ। ਖਾਸ ਗੱਲ ਇਹ ਹੈ ਕਿ ਇਹੀ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਸ਼ਹਿਰੀ ਜ਼ਿੰਦਗੀ ਦੀ ਭੱਜ-ਦੌੜ ਤੋਂ ਲੈ ਕੇ ਪਹਾੜਾਂ, ਸੰਘਣੇ ਜੰਗਲਾਂ, ਝਰਨਿਆਂ ਅਤੇ ਲੰਬੀ-ਚੌੜੀ ਸਮੁੰਦਰੀ ਤੱਟ ਰੇਖਾ ਵੀ ਮੌਜੂਦ ਹੈ ਡੰਡੀ। ਅਸਲ ਵਿੱਚ ਇਹ ਸ਼ਹਿਰ ਕਾਫੀ ਹਟ ਕੇ ਹੈ ਡੰਡੀ। ਇੱਥੇ ਤੁਹਾਨੂੰ ਅਸੀਂ ਇਸ ਸ਼ਹਿਰ ਦੀਆਂ ਕੁਝ ਖਾਸ ਗੱਲਾਂ ਤੋਂ ਜਾਣੂ ਕਰਵਾ ਰਹੇ ਹਾਂ ਡੰਡੀ। ਇੱਕ ਦੰਦ ਕਥਾ ਅਨੁਸਾਰ ਸੀਤਾ ਜੀ ਨੂੰ ਲੱਭਦੇ ਹੋਏ ਲੰਕਾ ਨੂੰ ਜਾਂਦੇ ਹੋਏ ਸ੍ਰੀ ਰਾਮ ਨੇ ਥਕਾਵਟ ਅਤੇ ਪਿਆਸ ਮਿਟਾਉਣ ਲਈ ਇਥੇ ਆਰਾਮ ਕੀਤਾ ਸੀ ਡੰਡੀ। ਲਕਸ਼ਮਣ ਤੋਂ ਉਨ੍ਹਾਂ ਨੇ ਪਾਣੀ ਮੰਗਿਆ ਪਰ ਆਲੇ਼-ਦੁਆਲੇ਼ ਪਾਣੀ ਨਾ ਦੇਖ ਲਕਸ਼ਮਣ ਨੇ ਜ਼ਮੀਨ ਵਿੱਚ ਤੀਰ ਛੱਡਿਆ ਜਿਸ ਨਾਲ ਇਥੇ ਹਜ਼ਾਰਾਂ ਮੀਲ ਦੂਰ ਸਥਿਤ ਗੰਗਾ ਦੀ ਇੱਕ ਸਹਾਇਕ ਨਦੀ ਫੁੱਟ ਪਈ ਡੰਡੀ। ਇਹ ਬਾਣਗੰਗਾ ਤਾਲ ਦੇ ਰੂਪ ਵਿੱਚ ਇਥੇ ਮੌਜੂਦ ਹੈ ਜਿਸਦੇ ਚਾਰੇ ਪਾਸੇ ਪੌੜੀਆਂ ਬਣੀਆਂ ਹੋਈਆਂ ਹਨ ਡੰਡੀ। ਖੂਬਸੂਰਤ ਦਰਗਾਹ ਹਾਜ਼ੀ ਅਲੀ ਦਰਗਾਹ ਮੁਸਲਿਮ ਸੰਤ ਪੀਰ ਹਾਜ਼ੀ ਅਲੀ ਸ਼ਾਹ ਦਾ ਮਕਬਰਾ ਹੈ ਡੰਡੀ। ਇਸ ਸੰਰਚਨਾ ਵਿੱਚ ਸਫੈਦ ਗੁੰਬਦ ਅਤੇ ਮੀਨਾਰਾਂ ਮੁਗਲ ਵਾਸਤੂ ਸ਼ਿਲਪ ਦੀ ਯਾਦ ਦਿਵਾਉਂਦੀਆਂ ਹਨ ਡੰਡੀ। ਇਹ ਮਕਬਰਾ ਅਰਬ ਸਾਗਰ ਵਿੱਚ ਇੱਕ ਛੋਟੇ ਜਿਹੇ ਟਾਪੂ ਉੱਤੇ ਸਥਿਤ ਹੈ ਡੰਡੀ। ਇਸਨੂੰ ਇੱਕ ਪੈਦਲ ਰਸਤੇ ਦੁਆਰਾ ਕਿਨਾਰੇ ਨਾਲ ਜੋੜਿਆ ਗਿਆ ਹੈ ਡੰਡੀ। ਇਹ ਪੈਦਲ ਰਸਤਾ ਦਰਗਾਹ ਜਾਣ ਦਾ ਇੱਕੋ ਇੱਕ ਰਸਤਾ ਹੈ ਅਤੇ ਸਮੁੰਦਰ ਦਾ ਪਾਣੀ ਉੱਭਰਿਆ ਹੋਣ ਉੱਤੇ ਹੀ ਇਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ ਡੰਡੀ।
ਜਵਾਰ-ਭਾਟੇ ਦੌਰਾਨ ਇਹ ਰਸਤਾ ਪਾਣੀ ਵਿੱਚ ਡੁੱਬ ਜਾਂਦਾ ਹੈ ਡੰਡੀ। ਉਦੋਂ ਅਜਿਹਾ ਅਹਿਸਾਸ ਹੁੰਦਾ ਹੈ ਕਿ ਇਹ ਦਰਗਾਹ ਪਾਣੀ ਵਿੱਚ ਤੈਰ ਰਹੀ ਹੋਵੇ ਡੰਡੀ। ਹਰ ਧਰਮ ਦੇ ਲੋਕ ਦਰਗਾਹ ਵਿੱਚ ਆਉਂਦੇ ਹਨ ਡੰਡੀ। ਇੱਕ ਮਸ਼ਹੂਰ ਧਾਰਮਿਕ ਸਥਾਨ ਹੋਣ ਦੇ ਨਾਲ-ਨਾਲ ਇਹ ਸਥਾਨ ਬਹੁਤ ਖੂਬਸੂਰਤ ਵੀ ਹੈ ਡੰਡੀ। ਗੇਟਵੇ ਆਫ਼ ਇੰਡੀਆ ਦੇ ਨਿਰਮਾਣ ਵਿੱਚ ਉਸ ਵੇਲੇ ਲਗਭਗ ਇੱਕੀ ਲੱਖ ਰੁਪਏ ਖਰਚ ਹੋਏ ਸਨ ਡੰਡੀ। ਇਸਦੇ ਨਿਰਮਾਣ ਦਾ ਮਕਸਦ ਕਿੰਗ ਜਾਰਜ ਪੰਜਵੇਂ ਅਤੇ ਕੁਈਨ ਮੈਰੀ ਦੇ ਮੁੰਬਈ ਆਉਣ ਦੀ ਯਾਦਗਾਰ ਤਿਆਰ ਕਰਨਾ ਸੀ ਡੰਡੀ। ਅੱਜ ਇਹ ਸ਼ਹਿਰ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਸੈਲਾਨੀ ਸਥਾਨ ਬਣ ਚੁੱਕਾ ਹੈ ਡੰਡੀ। ਮੰਨਿਆ ਜਾਂਦਾ ਹੈ ਕਿ ਜੇਕਰ ਮੁੰਬਈ ਵਿੱਚ ਕੋਈ ਚੀਜ਼ ਗੁਆਚ ਜਾਵੇ ਤਾਂ ਉਸਨੂੰ ਤੁਸੀਂ ਮੁੜ ਤੋਂ ਚੋਰ ਬਾਜ਼ਾਰ ਵਿੱਚੋਂ ਖਰੀਦ ਸਕਦੇ ਹੋ ਡੰਡੀ। ਹਾਲਾਂਕਿ ਇਹ ਚੋਰੀ ਦੇ ਸਮਾਨ ਨੂੰ ਨਹੀਂ, ਸੈਕਿੰਡ ਹੈਂਡ ਚੀਜ਼ਾਂ ਨੂੰ ਵੇਚਣ ਵਾਲਾ ਇੱਕ ਵੱਡਾ ਬਾਜ਼ਾਰ ਹੈ ਡੰਡੀ। ਇਸਨੂੰ ਸੰਸਾਰ ਦਾ ਸਭ ਤੋਂ ਵੱਡਾ ਪੁਰਾਣੀਆਂ ਚੀਜ਼ਾਂ ਦਾ ਬਾਜ਼ਾਰ ਵੀ ਮੰਨਿਆ ਜਾਂਦਾ ਹੈ ਜਿਸਦਾ ਜ਼ਿਕਰ ਅਣਗਿਣਤ ਨਾਵਲਾਂ ਵਿੱਚ ਵੀ ਮਿਲਦਾ ਹੈ ਡੰਡੀ। ਦੱਖਣੀ ਮੁੰਬਈ ਵਿੱਚ ਭਿੰਡੀ ਬਾਜ਼ਾਰ ਦੇ ਨੇੜੇ ਇਸ ਸਥਾਨ ਉੱਤੇ ਜੇਕਰ ਤੁਸੀਂ ਥੋੜ੍ਹਾ ਜ਼ਿਆਦਾ ਸਮਾਂ ਬਿਤਾਓ ਤਾਂ ਤੁਹਾਨੂੰ ਘਰ ਲਿਜਾਣ ਲਈ ਕੁਝ ਸ਼ਾਨਦਾਰ ਐਂਟੀਕ ਚੀਜ਼ਾਂ ਵੀ ਹੱਥ ਲੱਗ ਸਕਦੀਆਂ ਹਨ ਡੰਡੀ।